ਦੋ ਹਜ਼ਾਰ ਸੋਲਾਂ ਨੂੰ ਤਕਰੀਬਨ ਸ਼ਾਮ ਦੇ ਪੰਜ ਵੱਜ ਕੇ ਸਤਵੰਜਾ ਮਿੰਟ ਦਾ ਟਾਈਮ ਸੀ, ਮਨਪ੍ਰੀਤ ਸਿੰਘ ਇਆਲੀ, ਮੈਂ ਤੁਹਾਨੂੰ ਉਹਨਾਂ ਦਾ ਮੋਬਾਈਲ ਨੰਬਰ ਵੀ ਉਹਨਾਂ ਦਾ ਦੱਸ ਸਕਦਾ ਵੀ ਉਹਨਾਂ ਨੇ ਇੱਕ ਮੋਬਾਈਲ ਨੰਬਰ ਤੋਂ ਮੈਨੂੰ ਕਾਲ ਕੀਤੀ ਕਿ ਤੂੰ ਜਿਵੇਂ ਸਰਪੰਚ ਕਹਿੰਦੇ ਆ ਉਹਨਾਂ ਦੇ ਮੁਤਾਬਕ ਰਿਕਾਰਡ ਤਿਆਰ ਕਰ। ਮੈਂ ਕਿਹਾ ਸਰ ਵੀ ਸਰਪੰਚਾਂ ਨੇ ਤਾਂ ਕੰਮ ਗਲਤ ਕੀਤੇ ਹੋਏ ਨੇ, ਵੀ ਮੈਂ ਉਹਨਾਂ ਮੁਤਾਬਕ ਰਿਕਾਰਡ ਕਿਵੇਂ ਤਿਆਰ ਕਰਾਂ? ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਨੂੰ ਕੱਲ ਤੱਕ ਜਾਂ ਪਰਸੋਂ ਤੱਕ ਰਿਕਾਰਡ ਤੇਰੇ ਤਿਆਰ ਹੋ ਜਾਣਾ ਚਾਹੀਦਾ, ਜੇ ਨਹੀਂ ਕਰਦਾ ਤਾਂ ਪਹਿਲਾਂ ਤੇਰੇ ਤੇ ਮੈਂ ਐਫ ਆਈ ਆਰ, ਪਹਿਲਾਂ ਤੈਨੂੰ ਸਸਪੈਂਡ ਕਰਾਉਂਗਾ, ਫਿਰ ਤੇਰੇ ਤੇ ਮੈਂ ਪਰਚਾ ਦਰਜ ਕਰਾਉਂਗਾ।
ਰਿਕਾਰਡਿੰਗ
ਮੈਂ ਨੰਬਰ ਦੇ ਦੇਣਾ ਤੁਹਾਨੂੰ ਉਹਦਾ, ਮੋਬਾਈਲ ਦਾ ਨੰਬਰ ਦੇਣਾ ਤੁਹਾਨੂੰ,
ਰਿਕਾਰਡਿੰਗ
ਨੰਬਰ ਦੇਣਾ ਤੁਹਾਨੂੰ। ਤੇਈ ਨੌ ਦੋ ਹਜ਼ਾਰ ਸੋਲਾਂ ਨੂੰ ਪੰਜ ਵੱਜ ਕੇ ਸਤਵੰਜਾ ਮਿੰਟ ਤੇ ਨੜਿਨਵੇਂ ਇੱਕ ਸੰਤਾਲੀ ਬਾਰਾਂ ਇੱਕ ਸੌ ਬਾਈ ਤੋਂ ਨੜਿਨਵੇਂ ਇੱਕ ਸੰਤਾਲੀ ਬਾਰਾਂ ਇੱਕ ਸੌ ਬਾਈ ਤੋਂ ਮਨਪ੍ਰੀਤ ਸਿੰਘ ਇਆਲੀ mla ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਪਹਿਲਾਂ ਤੈਨੂੰ ਸਸਪੈਂਡ ਕਰਾਉਣਾ, ਫੇਰ ਤੇਰੇ ਤੇ ਮੈਂ ਪਰਚਾ ਦਰਜ ਕਰਾਉਂਗਾ, ਉਸ ਤੋਂ ਬਾਅਦ ਹੀ ਮਤਲਬ ਜਿਹੜੀ ਆ ਦਰਖਾਸਤ ਆ ਇਹ ਮੇਰੇ ਤੇ ਦਬਾਈ ਗਈ ਆ ਜਿਹੜੀ ਆ।
ਚਾਰ ਸਰਪੰਚ।
ਇਹ ਤਾਂ ਵੀ ਮੈਂ ਧੰਨਵਾਦੀ ਹਾਂ ਮਾਨਯੋਗ ਡਿਪਟੀ ਸਾਹਿਬ ਦਾ ਵੀ ਜਿਨ੍ਹਾਂ ਨੂੰ ਮੇਰੀ ਸੱਚਾਈ ਤੇ ਵਿਸ਼ਵਾਸ ਹੋਇਆ, ਮੇਰੇ ਪੇਪਰਾਂ ਤੇ ਵਿਸ਼ਵਾਸ ਕਰਕੇ ਜਿਨ੍ਹਾਂ ਨੇ ਮੇਰੇ ਪੱਖ 'ਚ ਇਨਕੁਆਇਰੀ ਲਿਖੀ। ਜੇ ਕੋਈ ਸ਼ਾਇਦ ਹੋ ਸਕਦਾ ਮੇਰੇ ਕੋਈ ਨਾ ਮੰਨਣ ਵਾਲਾ ਹੁੰਦਾ ਤਾਂ ਮੇਰੇ ਤੇ ਪਰਚਾ ਦੇ ਕੇ ਅੰਦਰ ਦੇ ਦਿੰਦਾ ਤੇ ਮੇਰੇ ਤਾਂ ਬੱਚਿਆਂ ਤੇ ਰੋਲਣ ਵਾਲਾ ਕੰਮ ਸੀ। ਇਸ ਲਈ ਹੁਣ ਵੱਡੀ ਗੱਲ ਸਾਰਿਆਂ ਨਾਲੋਂ ਇਹ ਆ ਵੀ ਜਿਹੜਾ ਜਸਪਾਲ ਸਿੰਘ ਆ, ਪੁੱਤਰ ਬਦਨ ਸਿੰਘ ਪਿੰਡ ਢੈਪੀ ਦੇ, ਉਹ ਮੈਨੂੰ ਅੱਜ ਵੀ ਧਮਕੀਆਂ ਦੇ ਰਿਹਾ ਵੀ ਜਾਂ ਤਾਂ ਜਿਹੜੀ ਆਪ ਜੀ ਨੂੰ ਦਿੱਤੀ ਦਰਖਾਸਤ ਆ, ਜਿਹੜੀ ਵੀਡੀਓ ਨੂੰ ਦਿੱਤੀ ਆ ਲਿਖ ਕੇ ਵੀ ਮੇਰੇ ਸਾਈਨ ਕਿਹਨੇ ਕੀਤੇ, ਉਹ ਜਾਂ ਤਾਂ ਵਾਪਸ ਲੈ ਲੈ, ਨਹੀਂ ਤੇਰੇ ਤੇ ਦੁਬਾਰਾ ਫੇਰ ਅਸੀਂ ਪਰਚਾ ਦਰਜ ਕਰਾਵਾਂਗੇ। ਇਹੀ ਗੱਲ ਗੁਰਦੀਪ ਸਿੰਘ ਕਹਿ ਰਿਹਾ ਜੀ ਵੀ ਮੇਰੀ ਜਾਨ ਮਾਲ ਨੂੰ ਅੱਜ ਵੀ ਖਤਰਾ, ਇਹ ਬੰਦੇ ਮੈਨੂੰ ਕਿਸੇ ਟਾਈਮ ਵੀ ਗੁਰਦੀਪ ਸਿੰਘ ਫੱਲੇ ਪਿੰਡ ਫੱਲੇਵਾਲ, ਜਸਪਾਲ ਸਿੰਘ ਜਿਹੜਾ ਸਰਪੰਚ ਬਦਨ ਸਿੰਘ ਦਾ ਬੇਟਾ ਤੇ ਮਨਪ੍ਰੀਤ ਸਿੰਘ ਇਆਲੀ mla, ਇਹ ਮੈਨੂੰ ਕਿਸੇ ਟਾਈਮ ਵੀ ਜਾਨੋਂ ਮਰਵਾ ਸਕਦੇ ਆ, ਕੋਈ ਸੱਟ ਪੇਟ ਮਰਵਾ ਸਕਦੇ ਆ ਰਾਹ ਜਾਂਦੇ। ਮੇਰਾ ਪਰਿਵਾਰ ਦਾ ਮੇਰਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਮਨਪ੍ਰੀਤ ਸਿੰਘ ਇਆਲੀ mla ਹਲਕਾ ਦਾਖਾ ਤੇ ਜਸਪਾਲ ਸਿੰਘ ਪੁੱਤਰ ਬਦਨ ਸਿੰਘ ਤੇ ਗੁਰਦੀਪ ਸਿੰਘ ਜਿਹੜੇ ਕਿ ਸਾਡੇ ਚੇਅਰਪਰਸਨ ਹਰਪ੍ਰੀਤ ਕੌਰ ਦੇ ਪਤੀ ਨੇ ਪਿੰਡ ਫੱਲੇਵਾਲ ਤੋਂ, ਇਹ ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ। ਜੇ ਕੱਲ੍ਹ ਨੂੰ ਕਿਤੇ ਮੇਰੀ ਮੌਤ ਵੀ ਹੁੰਦੀ ਆ ਤਾਂ ਮੇਰੀ ਮੌਤ ਦੇ ਇਹ ਜ਼ਿੰਮੇਵਾਰ ਹੋਣਗੇ।
ਸੁਖਪਾਲ ਜੀ, ਤੁਸੀਂ ਪਹਿਲਾਂ ਵੀ ਮੀਡੀਆ 'ਚ ਆਏ ਹੋ ਜਾਂ ਪਹਿਲਾਂ?
ਮੈਂ ਅੱਜ ਪਹਿਲੀ ਵਾਰ ਆ ਰਿਹਾ ਜੀ, ਪਰ ਅਸੀਂ ਯੂਨੀਅਨ ਲੈਵਲ ਤੇ ਖੜੇ ਹਾਂ, ਆਪ ਇਸ ਮਸਲੇ 'ਚ ਮੈਂ ਅੱਜ ਪਹਿਲੀ ਵਾਰ ਆਇਆ, ਉਹ ਵੀ ਮਜਬੂਰ ਹੋ ਕੇ ਆਇਆ।
ਯੂਨੀਅਨ ਲੈਵਲ ਤੇ ਪਹਿਲਾਂ ਕੋਈ ਦਿੱਤੀ ਹੈ ਨਿਊਜ਼ ਮੀਡੀਆ ਇਹ ਇਹਨਾਂ ਮੁੱਦਿਆਂ ਤੇ?
ਲੱਗੀਆਂ ਜੀ, ਪਹਿਲਾਂ ਨਿਊਜ਼ ਲੱਗੀਆਂ ਜੀ। ਆ ਮੈਂ ਤੁਹਾਨੂੰ ਇੱਕ ਖਬਰ ਮੇਰੇ ਪਈ ਮੈਨੂੰ ਪੜਾਉਣਾ ਜੀ।
ਸ਼ਾਇਦ ਧਰਨੇ ਵੀ ਦਿੱਤੇ ਆ ਤੁਸੀਂ।
ਧਰਨੇ ਵੀ ਦਿੱਤਾ, ਮੈਂ ਪੰਦਰਾਂ ਦਿਨ ਕੰਮ ਬੰਦ ਰੱਖਿਆ ਜੀ। ਮੈਂ ਯੂਨੀਅਨ ਦਾ ਲੁਧਿਆਣਾ ਜ਼ਿਲ੍ਹੇ ਦਾ ਸੈਕਟਰੀ ਯੂਨੀਅਨ ਦਾ ਜੀ।